ਸਾਹਿਬ, ਕੀ ਸਟੈਂਡ ਤੁਹਾਡੇ ਆਮ ਆਦਮੀ ਪਾਰਟੀ ਦਾ ਹੁਣ ਕਿਸਾਨਾਂ ਪ੍ਰਤੀ?
ਨਹੀਂ ਹੋਇਆ, ਕਿਉਂਕਿ ਭਾਜਪਾ ਦੀ ਜਿਹੜੀ ਨੀਤੀ ਹੈ ਉਹ ਕਿਸਾਨਾਂ ਦੇ ਪੱਖ ਦੀ ਨਹੀਂ।
ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਫਿਰ ਪੰਜਾਬ ਸਰਕਾਰ ਨੇ ਨੈੱਟ ਕਿਉਂ ਬੰਦ ਕੀਤਾ ਜੀ? ਲੋਕਾਂ ਦੇ ਵੀ ਸਵਾਲ ਨੇ। ਕਿਸਾਨ ਇਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਬਾਰਡਰ ਉੱਤੇ ਖੜੇ ਹਾਂ, ਦੂਜੇ ਪਾਸੋਂ ਗੋਲੀਆਂ ਹਰ ਆਂਸੂ ਗੈਸ ਦੇ ਗੋਲੇ ਆ ਰਹੇ ਨੇ, ਪਰ ਪੰਜਾਬ ਪੁਲਿਸ ਕੀ ਕਰ ਰਹੀ ਹੈ, ਪੰਜਾਬ ਸਰਕਾਰ ਕੀ ਕਰ ਰਹੀ ਹੈ? ਤੁਹਾਡੀ ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਵਾਅਦੇ ਕੀਤੇ ਸੀ ਕਿ ਐਮਐਸਪੀ ਅਸੀਂ ਸਾਰੀ ਫਸਲਾਂ ਦੇਵਾਂਗੇ। ਲੋਕ ਕਹਿ ਰਹੇ ਨੇ ਕਿ ਉਹ ਵਾਅਦਾ ਕਿਉਂ ਨਹੀਂ ਪੂਰਾ ਹੋ ਰਿਹਾ?
ਐਮਐਸਪੀ ਦੀ ਦੇਣ ਦਾ ਰਿਸਪੌਂਸਿਬਿਲਟੀ ਸੈਂਟਰ ਦੀ ਹੈ।
ਅੱਜ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਵੀ ਬਿਆਨ ਆਇਆ ਕਿ ਦਿੱਲੀ ਜਾਣ ਵਾਸਤੇ ਅਸੀਂ ਕਦੋਂ ਰੋਕਿਆ, ਬੱਸਾਂ 'ਚ ਜਾਓ, ਹੋਰ ਗੱਡੀਆਂ 'ਚ ਜਾਓ, ਪਰ ਟਰੈਕਟਰਾਂ ਦੇ ਉੱਤੇ ਬੈਠ ਕੇ ਹੁੱਲੜਬਾਜ਼ੀ ਕਰਕੇ ਜਾਣ ਵਾਲਿਆਂ ਤੋਂ ਰੋਕਿਆ ਜਾਵੇਗਾ। ਕਿ ਇਸ ਤਰੀਕੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਮੁੜ ਤੋਂ ਦਿੱਲੀ ਵੱਲ ਕੂਚ ਕਰ ਰਹੇ ਨੇ, ਜਿਸ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਵੱਡੀ ਵੱਡੀ ਦੀਵਾਰਾਂ ਬਣਾ ਕੇ, ਕਿੱਲ ਗੱਡ ਕੇ ਕਿਸਾਨਾਂ ਨੂੰ ਰੋਕਿਆ ਗਿਆ। ਤਾਂ ਹੁਣ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਵੱਡੀ ਝੜਪਾਂ ਹੋ ਰਹੀਆਂ ਨੇ, ਜਿਹਦੇ ਵਿੱਚ ਕਿ ਆਂਸੂ ਗੈਸ ਦੇ ਗੋਲੇ ਪੁਲਿਸ ਵੱਲੋਂ ਛੱਡੇ ਜਾ ਰਹੇ ਨੇ ਤੇ ਨਾਲ ਪਲਾਸਟਿਕ ਦੀਆਂ ਗੋਲੀਆਂ ਜਿਹੜੀਆਂ ਚਲਾਈਆਂ ਜਾ ਰਹੀਆਂ, ਜਿਸ ਨੂੰ ਲੈ ਕੇ ਕਿਸਾਨ ਰੋਸ ਦੇ ਵਿੱਚ ਨੇ। ਪਰ ਦੂਜੇ ਪਾਸੇ ਬੀਤੇ ਦਿਨਾਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਇੱਕ ਮੀਟਿੰਗ ਕਰਵਾਈ ਗਈ ਸੀ ਕੇਂਦਰ ਦੇ ਮੰਤਰੀਆਂ ਦੇ ਨਾਲ, ਪਰ ਉਹ ਮੀਟਿੰਗ ਸਿਰੇ ਨਹੀਂ ਚੜ੍ਹ ਪਾਈ, ਜਿਸ ਨੂੰ ਲੈ ਕੇ ਕਿਸਾਨ ਹੁਣ ਦਿੱਲੀ ਵੱਲ ਕੂਚ ਕਰ ਰਹੇ ਨੇ। ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦਾ ਕਿਸਾਨਾਂ ਪ੍ਰਤੀ ਕੀ ਸਟੈਂਡ ਹੈ, ਕਿੰਨੇ ਕੁ ਕਿਸਾਨਾਂ ਨਾਲ ਖੜੇ ਨੇ, ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਸਪੋਕਸਪਰਸਨ ਮਲਵਿੰਦਰ ਸਿੰਘ ਕੰਗ ਸਾਡੇ ਨਾਲ ਨੇ। ਕੰਗ ਸਾਹਿਬ, ਕੀ ਸਟੈਂਡ ਹੈ ਤੁਹਾਡੇ ਆਮ ਆਦਮੀ ਪਾਰਟੀ ਦਾ ਹੁਣ ਕਿਸਾਨਾਂ ਪ੍ਰਤੀ?
ਦੇਖੋ, ਪਹਿਲੀ ਗੱਲ ਤੇ ਮੈਂ ਦੱਸਾਂ, ਮੀਟਿੰਗ ਤੇ ਸਿਰੇ ਚੜ੍ਹ ਗਈ ਸੀ, ਮਸਲੇ ਦਾ ਹੱਲ ਨਹੀਂ ਹੋਇਆ, ਕਿਉਂਕਿ ਭਾਜਪਾ ਦੀ ਜਿਹੜੀ ਨੀਤੀ ਹੈ ਉਹ ਕਿਸਾਨਾਂ ਦੇ ਪੱਖ ਦੀ ਨਹੀਂ ਹੈ। ਕਿਉਂਕਿ ਕਿਸਾਨਾਂ ਦੇ ਜਿਹੜੇ ਮੁੱਦੇ ਆ, ਚਾਹੇ ਉਹ ਐਮਐਸਪੀ ਨੂੰ ਲੀਗਲ ਗਰੰਟੀ ਦੇਣਾ ਹੋਵੇ, ਚਾਹੇ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦੇਣਾ ਹੋਵੇ, ਚਾਹੇ ਕਿਸਾਨਾਂ ਤੇ ਪਏ ਪਰਚਿਆਂ ਨੂੰ ਵਾਪਸ ਲੈਣਾ ਹੋਵੇ, ਪ੍ਰਧਾਨ ਮੰਤਰੀ ਜੀ ਨੇ ਕਮਿਟਮੈਂਟ ਕੀਤੀ ਸੀ ਦੋ ਸਾਲ ਪਹਿਲਾਂ। ਅੱਜ ਦੋ ਸਾਲ ਬਾਅਦ ਵੀ ਜੇ ਤੁਸੀਂ ਕਮਿਟਮੈਂਟ ਨਹੀਂ ਨਿਭਾ ਰਹੇ, ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਤੇ ਕਟਘਰੇ 'ਚ ਖੜੂਗੀ ਕਿਸਾਨਾਂ ਦੇ। ਔਰ ਅਸੀਂ ਡਟ ਕੇ ਕਿਸਾਨਾਂ ਦੇ ਇਸ ਪੀਸਫੁਲ ਸੰਵਿਧਾਨਿਕ ਤਰੀਕੇ ਨਾਲ ਜਾਇਜ਼ ਮੰਗਾਂ ਲਈ ਜਿਹੜਾ ਉਹ ਪ੍ਰੋਟੈਸਟ ਕਰ ਰਹੇ, ਅਸੀਂ ਡਟ ਕੇ ਉਹਨਾਂ ਦੇ ਨਾਲ ਖੜੇ ਹਾਂ। ਔਰ ਮੁੱਖ ਮੰਤਰੀ ਜੀ ਆਪ ਖੁਦ ਕਿਸਾਨ ਦੇ ਪੁੱਤ ਹੈ, ਖੁਦ ਕਿਸਾਨੀ ਕੀਤੀ ਆ, ਕਿਸਾਨਾਂ ਦਾ ਦਰਦ ਸਮਝਦੇ ਆ। ਇਸ ਕਰਕੇ ਆਮ ਆਦਮੀ ਪਾਰਟੀ ਦਾ ਇਹ ਮੰਨਣਾ ਹੈ ਵੀ ਕਿਸਾਨਾਂ ਦੇ ਜਿਹੜੇ ਬਣਦੇ ਹੱਕ ਹੈ। ਔਰ ਮੈਂ ਇਹਦੇ 'ਚ ਵੀ ਇੱਕ ਗੱਲ ਹੋਰ ਦੱਸਦਾ, ਜਦੋਂ ਐਮਐਸਪੀ ਨੂੰ ਲੀਗਲ ਗਰੰਟੀ ਦੇਣ ਵਾਸਤੇ ਵੀ ਦੋ ਹਜ਼ਾਰ ਗਿਆਰਾਂ 'ਚ ਕਮੇਟੀ ਬਣੀ ਸੀ, ਉਦੋਂ ਬਤੌਰ ਮੁੱਖ ਮੰਤਰੀ ਮੋਦੀ ਸਾਹਿਬ ਉਸ ਕਮੇਟੀ ਦੇ ਚੇਅਰਮੈਨ ਸੀ ਔਰ ਇਹਨਾਂ ਨੇ ਰਿਕਮੈਂਡ ਕੀਤਾ ਸੀ ਲੀਗਲ ਗਰੰਟੀ ਹੋਣੀ ਚਾਹੀਦੀ ਆ। ਅੱਜ ਹਰੇਕ ਧੰਦੇ 'ਚ, ਦੇਸ਼ 'ਚ ਹਰੇਕ ਕਾਰੋਬਾਰ 'ਚ ਹਰ ਬੰਦੇ ਨੂੰ ਮਿਨੀਮਮ ਸਪੋਰਟਸ ਪ੍ਰਾਈਸ ਮਿਲਦਾ ਹੈ ਤੇ ਕਿਸਾਨ ਨੂੰ ਇਸ ਤੋਂ ਵਾਂਝਾ ਕਿਉਂ ਰੱਖਿਆ ਜਾ ਰਿਹਾ? ਸੋ ਮੈਨੂੰ ਲੱਗਦਾ ਵੀ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਕੇ ਔਰ ਉਹਨਾਂ ਨੂੰ ਜਿਹੜਾ ਇਹ ਜਿਹੜਾ ਐਜੀਟੇਸ਼ਨ ਖਤਮ ਕਰਾਉਣਾ ਚਾਹੀਦਾ।
ਪਰ ਤੁਹਾਡੀ ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਵਾਅਦੇ ਕੀਤੇ ਸੀ ਕਿ ਐਮਐਸਪੀ ਅਸੀਂ ਸਾਰੀ ਫਸਲਾਂ ਦੇਵਾਂਗੇ। ਲੋਕ ਕਹਿ ਰਹੇ ਨੇ ਕਿ ਉਹ ਵਾਅਦਾ ਕਿਉਂ ਨਹੀਂ ਪੂਰਾ ਹੋ ਰਿਹਾ ਫਿਰ?
ਦੇਖੋ, ਇਸ ਤਰ੍ਹਾਂ ਹੈ, ਐਮਐਸਪੀ ਦੀ ਦੇਣ ਦਾ ਰਿਸਪੌਂਸਿਬਿਲਟੀ ਸੈਂਟਰ ਦੀ ਹੈ ਔਰ ਕੇਂਦਰ ਸਰਕਾਰ ਹੀ ਜਿਹੜਾ ਕਮਿਸ਼ਨ ਫੋਰ ਫਾਰਮਰਸ ਹੁੰਦਾ ਆ, ਉਹ ਨਿਰਧਾਰਿਤ ਕਰਦਾ ਹੈ ਹਰ ਸਾਲ, ਕਿਉਂਕਿ ਜਿਹੜੀ ਵੀ ਪ੍ਰੋਕਿਉਰਮੈਂਟ ਹੈ ਉਹ ਕੇਂਦਰ ਸਰਕਾਰ ਕਰਦੀ ਹੈ। ਉਹਦੇ 'ਚ ਚਾਹੇ ਬਿਹਾਰ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਯੂਪੀ ਹੋਵੇ। ਫੋਰ ਐਗਜ਼ਾਮਪਲ, ਅਸੀਂ ਇੱਥੇ ਝੋਨਾ ਕਰਦੇ, ਪੰਜਾਬ ਦੀ ਫਸਲ ਥੋੜ੍ਹੀ ਹੈ ਝੋਨਾ, ਖਪਤ ਥੋੜ੍ਹੀ ਹੈ, ਲੇਕਿਨ ਅਸੀਂ ਦੇਸ਼ ਵਾਸਤੇ ਪੈਦਾ ਕਰਕੇ ਦੇ ਰਹੇ। ਸੋ ਕੇਂਦਰ ਸਰਕਾਰ ਨੇ ਤੇਈ ਫਸਲਾਂ ਤੇ ਐਮਐਸਪੀ ਅਨਾਉਂਸ ਤੇ ਕੀਤੀ ਆ, ਇਨਸ਼ੋਰ ਨਹੀਂ ਕੀਤਾ। ਉਹਦੀ ਅਸੀਂ ਲੜਾਈ ਲੜ ਰਹੇ ਹਾਂ। ਅਸੀਂ ਤੇ ਈਵਨ ਇਹ ਵੀ ਕਿਹਾ, ਅਸੀਂ ਤੇ ਆਪਣੇ ਹੀਲੇ ਵਸੀਲੇ ਜਿੰਨੇ ਕੁ ਸੂਬਿਆਂ ਕੋ ਹੈਗੇ ਆ, ਅਸੀਂ ਤੇ ਪਿਛਲੀ ਵਾਰ ਚਾਹੇ ਉਹ ਦਾਲਾਂ ਤੇ ਦੇਣ ਦੀ ਗੱਲ ਹੈ, ਚਾਹੇ ਮੱਕੀ ਦੀ ਦੇਣ ਦੀ, ਜੋ ਪੈਸੇ ਸਟੇਟਾਂ ਕੋ ਪੈਸੇ ਬਹੁਤ ਲੈਵਲ ਜਿਹੜਾ, ਕਿਉਂਕਿ ਜੀਐਸਟੀ ਦੇ ਰਾਹੀਂ ਸਾਰਾ ਪੈਸਾ ਤਾਂ ਸੈਂਟਰ ਕੋ ਚਲੇ ਜਾਂਦਾ। ਤੋਂ ਅਸੀਂ ਜਿੰਨੇ ਆਪਣੇ ਹੀਲੇ ਵਸੀਲੇ ਅਸੀਂ ਕਿਸਾਨਾਂ ਵਾਸਤੇ ਬਿਹਤਰ ਕੋਸ਼ਿਸ਼ ਕਰ ਰਹੇ ਹਾਂ, ਚਾਹੇ ਉਹਨਾਂ ਦੇ ਖੇਤਾਂ ਤੱਕ ਪਾਈਪਲਾਈਨ ਦੇ ਰਾਹੀਂ ਨਹਿਰੀ ਪਾਣੀ ਪਹੁੰਚਾਉਣਾ ਹੋਵੇ। ਪੰਦਰਾਂ ਪਰਸੈਂਟ ਏਰੀਆ ਨਹਿਰੀ ਪਾਣੀ ਦਾ ਪੰਜਾਬ 'ਚ ਮਾਨ ਸਾਹਿਬ ਦੀ ਸਰਕਾਰ ਦੇ ਉਸ ਟਾਈਮ ਵਧਿਆ। ਕਿਸਾਨਾਂ ਦੀਆਂ ਮੋਟਰਾਂ ਬੰਦ ਹੋਈਆਂ ਤਾਂ ਕਿ ਉਹਨਾਂ ਦੇ ਬਿਜਲੀ, ਮੋਟਰਾਂ ਦੇ ਖਰਚੇ ਬਚਣ, ਉਹ ਨਹਿਰੀ ਪਾਣੀ ਲੱਗੇ। ਸੋ ਅਸੀਂ ਆਮ ਆਦਮੀ ਪਾਰਟੀ ਡੈਫੀਨਿਟਲੀ ਕਿਸਾਨਾਂ ਦੇ ਨਾਲ ਖੜੀ ਹੈ।
ਹਰਿਆਣਾ ਪੁਲਿਸ ਲਗਾਤਾਰ ਆਂਸੂ ਗੈਸ ਦੇ ਗੋਲੇ ਛੱਡ ਰਹੀ ਕਿਸਾਨਾਂ ਦੇ ਉੱਤੇ, ਪਲਾਸਟਿਕ ਗੋਲੀਆਂ ਮਾਰੀਆਂ ਜਾ ਰਹੀਆਂ, ਕਿਸਾਨ ਜ਼ਖਮੀ ਹੋ ਗਏ ਨੇ, ਪਚੱਤਰ ਤੋਂ ਵੱਧ ਕਿਸਾਨ ਹਸਪਤਾਲ ਦਾਖਲ ਨੇ। ਕਿਸਾਨ ਇਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਬਾਰਡਰ ਉੱਤੇ ਖੜੇ ਹਾਂ, ਦੂਜੇ ਪਾਸੋਂ ਗੋਲੀਆਂ ਹਰ ਆਂਸੂ ਗੈਸ ਦੇ ਗੋਲੇ ਆ ਰਹੇ ਨੇ, ਪਰ ਪੰਜਾਬ ਪੁਲਿਸ ਕੀ ਕਰ ਰਹੀ ਹੈ, ਪੰਜਾਬ ਸਰਕਾਰ ਕੀ ਕਰ ਰਹੀ ਹੈ? ਉਸ ਪਾਸੇ ਨੂੰ ਰੋਕਿਆ ਕਿਉਂ ਜਾ ਰਿਹਾ, ਉਹਨਾਂ ਨੂੰ ਤਾੜਨਾ ਕਿਉਂ ਨਹੀਂ ਕੀਤੀ ਜਾਂਦੀ?
ਉਹ ਤੁਸੀਂ ਦੇਖਿਆ ਨਹੀਂ ਹੋਣਾ, ਅੱਜ ਹੀ ਸਾਡੇ ਡਿਪਟੀ ਕਮਿਸ਼ਨਰ ਪਟਿਆਲਾ ਨੇ ਹਰਿਆਣਾ ਸਰਕਾਰ ਨੂੰ ਚਿੱਠੀ ਲਿਖੀ ਹੈ, ਉਹਦਾ ਨੋਟਿਸ ਲਿਆ ਹੈ। ਔਰ ਤੁਸੀਂ ਦੇਖਿਆ ਹੋਣਾ ਵੀ ਅੱਜ ਹਰਿਆਣੇ ਦੀ ਸਰਕਾਰ ਪੁਲਿਸ ਦਾ ਜਿਹੜਾ ਜਾਂ ਉਹਨਾਂ ਦੇ ਸਰਕਾਰ ਦਾ ਬਿਆਨ ਆਇਆ ਹੈ ਕਿ ਨਹੀਂ, ਹੁਣ ਗਾਂਹ ਤੋਂ ਅਸੀਂ ਇਹ ਕਾਰਵਾਈ ਨਹੀਂ ਕਰ। ਡੈਫੀਨੇਟਲੀ ਇਹ ਪੰਜਾਬ ਦੀ ਜੂਰੀਡਿਕਸ਼ਨ ਦੀ ਵਾਇਲੇਸ਼ਨ ਹੈ ਔਰ ਅਸੀਂ ਉਹਦਾ ਨੋਟਿਸ ਲਿਆ ਆ ਕਿ ਤੁਸੀਂ ਪੰਜਾਬ ਕੋਈ ਦੇਸ਼ ਦਾ ਹਿੱਸਾ ਆ, ਪੰਜਾਬ ਕੋਈ ਦੂਸਰਾ ਮੁਲਕ ਥੋੜ੍ਹੀ ਆ। ਲੇਕਿਨ ਭਾਜਪਾ ਨੇ ਜਿਸ ਹੱਦ ਤੱਕ ਬਾਰਡਰਾਂ ਤੇ ਜੋ ਕੰਕਰੀਟ ਦੇ ਪਹਾੜ ਖੜੇ ਕਰਤੇ, ਲੋਹੇ ਦੇ ਕਿੱਲ ਲਾ ਕੇ, ਇਹ ਦੇਸ਼ ਦੇ ਇਤਿਹਾਸ 'ਚ ਪਹਿਲਾਂ ਕਦੀ ਨਹੀਂ ਹੋਇਆ। ਸਿਰਫ ਭਾਜਪਾ ਔਰ ਮੋਦੀ ਸਾਹਿਬ ਵੀ ਕਰ ਸਕਦੇ ਆ। ਸਿਰਫ ਇਹਨਾਂ ਨੂੰ ਇਹੀ ਡਰ ਹੈ ਵੀ ਦਿੱਲੀ 'ਚ ਪੀਸਫੁਲੀ ਇਹ ਪ੍ਰੋਟੈਸਟ ਨਾ ਕਰ ਸਕਣ, ਕਿਉਂਕਿ ਮੋਦੀ ਸਾਹਿਬ ਪੂਰੇ ਦੇਸ਼ 'ਚ ਐਕਸਪੋਜ਼ ਹੁੰਦੇ ਆ। ਸੋ ਆਮ ਆਦਮੀ ਪਾਰਟੀ ਡਟ ਕੇ ਕਿਸਾਨਾਂ ਦੇ ਨਾਲ ਹੈ, ਚਾਹੇ ਉਹਨਾਂ ਨੂੰ ਮੈਡੀਕਲ ਸੁਵਿਧਾਵਾਂ ਦੇਣ ਦੀ ਗੱਲ ਹੈ, ਚਾਹੇ ਐਂਬੂਲੈਂਸ ਭੇਜਣ ਦੀ ਗੱਲ ਹੈ, ਚਾਹੇ ਉੱਥੇ ਖਾਣ ਪੀਣ ਦੇ ਇੰਤਜ਼ਾਮ ਕਰਨ ਦੀ ਗੱਲ ਹੈ, ਤੇ ਹਰ ਤਰੀਕੇ ਨਾਲ ਕਿਸਾਨਾਂ ਦੇ ਜਾਇਜ਼ ਮੰਗਾਂ ਨਾਲ ਖੜੀ ਹੈ।
ਅੱਜ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਵੀ ਬਿਆਨ ਆਇਆ ਕਿ ਦਿੱਲੀ ਜਾਣ ਵਾਸਤੇ ਅਸੀਂ ਕਦੋਂ ਰੋਕਿਆ, ਬੱਸਾਂ 'ਚ ਜਾਓ, ਹੋਰ ਗੱਡੀਆਂ 'ਚ ਜਾਓ, ਪਰ ਟਰੈਕਟਰਾਂ ਦੇ ਉੱਤੇ ਬੈਠ ਕੇ ਹੁੱਲੜਬਾਜ਼ੀ ਕਰਕੇ ਜਾਣ ਵਾਲਿਆਂ ਤੋਂ ਰੋਕਿਆ ਜਾਵੇਗਾ, ਕਿ ਇਸ ਤਰੀਕੇ ਨਾਲ ਨਹੀਂ ਜਾਣਾ।
ਜਦੋਂ ਅਜੇ ਕਿਸਾਨ ਤੁਰੇ ਵੀ ਨਹੀਂ ਸੀ, ਉਦੋਂ ਹੀ ਇਹਨਾਂ ਨੇ ਉੱਥੇ ਵੱਡੀਆਂ ਵੱਡੀਆਂ ਮਤਲਬ ਦੀਵਾਰਾਂ ਖੜੀਆਂ ਕਰਤੀਆਂ, ਕੰਧਾਂ ਖੜੀਆਂ ਕਰਤੀਆਂ, ਕਿੱਲ ਗੱਡ ਤੇ, ਗਾਡਰ ਲਾਤੇ, ਲੋਹੇ ਦੀਆਂ ਕੰਡਿਆਲੀ ਤਾਰਾਂ ਲਾਤੀਆਂ, ਜਿਹੜੇ ਉਹ ਡਰੋਨ ਦੇ ਰਾਹੀਂ ਉਹ ਤਿਆਰੀ ਕੀਤੀ, ਤੇ ਇਹਨਾਂ ਨੂੰ ਕਿੱਥੋਂ ਸੁਪਨਾ ਆਇਆ ਵੀ ਕਿਸਾਨ ਜਿਹੜੇ ਆ ਟਰੈਕਟਰਾਂ ਤੇ ਆ ਰਹੇ ਅਜੇ, ਤੇ ਉਦੋਂ ਤੋਂ ਹੀ ਤਿਆਰੀ ਵੀ ਨਹੀਂ ਸੀ। ਦੂਜੀ ਗੱਲ, ਇਹ ਖੱਟੜ ਸਾਹਿਬ ਕੌਣ ਹੁੰਦੇ ਡਿਸਾਈਡ ਕਰਨ ਵਾਲੇ ਵੀ ਟਰੈਕਟਰ ਤੇ ਜਾਣਾ ਕਿ ਬੱਸ ਤੇ ਜਾਣਾ ਕਿ ਟ੍ਰੇਨ ਤੇ ਜਾਣਾ? ਖੱਟੜ ਸਾਹਿਬ ਨੇ ਤੇ ਆਪਣੇ ਹਰਿਆਣੇ ਦੇ ਸਾਰੇ ਕਿਸਾਨ ਲੀਡਰਾਂ ਨੂੰ ਜੇਲ੍ਹਾਂ 'ਚ ਬੰਦ ਕਰ ਰੱਖਿਆ, ਨਜ਼ਰਬੰਦ ਕਰ ਰੱਖਿਆ, ਉਹਨਾਂ ਨੂੰ ਲੋਕਾਂ ਨਾਲ ਮਿਲਣ ਦਿੱਤਾ ਨਹੀਂ ਜਾ ਰਿਹਾ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਝੂਠੇ ਪਰਚੇ ਦਿੱਤੇ ਜਾ ਰਹੇ ਆ। ਸੋ ਕਿਸਾਨ ਪੂਰੀ ਤਰ੍ਹਾਂ, ਪਿਛਲੀ ਵਾਰ ਵੀ ਪੀਸਫੁਲ ਐਜੀਟੇਸ਼ਨ ਸੀ, ਡੈਮੋਕ੍ਰੈਟਿਕ ਸੀਗਾ, ਹੁਣ ਵੀ ਪੀਸਫੁਲ ਹੈ।
ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਫਿਰ ਪੰਜਾਬ ਸਰਕਾਰ ਨੇ ਨੈੱਟ ਕਿਉਂ ਬੰਦ ਕੀਤਾ ਜੀ? ਲੋਕਾਂ ਦੇ ਵੀ ਸਵਾਲ ਨੇ।
ਹਾਂ, ਉਹ ਮੇਰੇ ਕੋਲ ਫੋਨ ਚਿੱਠੀ ਪਈ ਆ। ਦੇਖੋ, ਟਰਾਈ ਜਿਹੜੀ ਆ, ਟੈਲੀਕਾਮ ਰੈਗੂਲੇਸ਼ਨ ਅਥਾਰਟੀ ਆ ਜਿਹੜੀ of India, T R A I, ਉਹ ਭਾਰਤ ਸਰਕਾਰ ਦਾ ਅਦਾਰਾ ਹੈ। ਉਹ ਭਾਰਤ ਸਰਕਾਰ ਦੀਆਂ ਡਾਇਰੈਕਸ਼ਨਾਂ ਤੇ ਬੰਦ ਹੋਈ ਆ, ਨਾ ਕਿ ਪੰਜਾਬ ਦਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ। ਮੇਰੇ ਕੋਲ ਚਿੱਠੀ ਪਈ ਹੈ ਟਰਾਈ ਦੀ, ਉਹਨਾਂ ਨੇ ਆਪ, ਕਿਉਂਕਿ ਇਹ ਕੰਟਰੋਲ ਹੀ ਦੇਸ਼ ਦੀ ਸਰਕਾਰ ਦਾ ਜਿਹੜਾ ਟੈਲੀਕਾਮ ਤੇ ਤੇ ਬਾਕੀ ਸਾਰੀ ਚੀਜ਼ਾਂ ਤੇ, ਔਰ ਅਸੀਂ ਉਹਦੇ ਲਈ ਵੀ ਮੁੱਖ ਮੰਤਰੀ ਜੀ ਨੇ ਕਿਹਾ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਅਸੀਂ ਉਹਦਾ ਵੀ ਵਿਰੋਧ ਕੀਤਾ।
ਚਰਨਜੀਤ ਚੰਨੀ ਦਾ ਬਿਆਨ ਹੁਣੇ ਆਇਆ, ਉਹ ਕਹਿੰਦੇ ਕਿ ਮੇਰੀ ਸਰਕਾਰ ਦੀ ਜਦੋਂ ਮੈਂ ਤਿੰਨ ਮਹੀਨੇ ਰਿਹਾ, ਅਸੀਂ ਕਿਸੇ ਪਰਚਾ ਨਹੀਂ ਕਿਸਾਨ ਤੇ ਪਾਇਆ, ਭਾਵੇਂ ਕਿ ਪ੍ਰਧਾਨ ਮੰਤਰੀ ਮੇਰੇ ਤੋਂ ਨਾਰਾਜ਼ ਹੋ ਕੇ ਚਲੇ ਗਏ, ਪਰ ਅਸੀਂ ਕਿਸਾਨਾਂ ਦੇ ਨਾਲ ਖੜੇ ਸੀ ਡਟ ਕੇ। ਪਰ ਹੁਣ ਮੁੱਖ ਮੰਤਰੀ ਕਿਤੇ ਹੋਰ ਵੀ ਕਿਤੇ ਫਿਰ ਰਿਹਾ, ਪੰਜਾਬ ਦੇ ਕਿਸਾਨ ਜਿਹੜੇ ਫੱਟੜ ਹੋ ਰਹੇ ਨੇ।
ਉਹ ਚੰਨੀ ਜੀ ਜੋ ਮਰਜ਼ੀ ਕਹੀ ਜਾਣ, ਉਹਨਾਂ ਨੂੰ ਲੋਕਾਂ ਨੇ ਜਵਾਬ ਦੇ ਦਿੱਤਾ। ਜਿਸ ਤਰੀਕੇ ਨਾਲ ਪਿਛਲੇ ਦੋ ਸਾਲਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਜ਼ਿਕਰ ਕੀਤਾ, ਮਾਨ ਸਾਹਿਬ ਦੀ ਸਰਕਾਰ ਨੇ ਚਾਹੇ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ, ਚਾਹੇ ਸਰਕਾਰੀ ਨੌਕਰੀਆਂ ਦੇਣ ਦੀ ਗੱਲ ਹੈ। ਅੱਜ ਹਾਲਾਤ ਦੇਖੋ, ਚੰਨੀ ਸਾਹਿਬ ਚਲੋ ਹੁਣ ਤੇ ਚਮਕੌਰ ਸਾਹਿਬ ਦੇ ਰਹੇ ਨਹੀਂ, ਉਹਨਾਂ ਨੂੰ ਪੁੱਛੋ ਜਾ ਕੇ ਪਿੰਡਾਂ 'ਚੋਂ ਆਮ ਘਰਾਂ ਦੇ ਬੱਚੇ ਨੌਕਰੀਆਂ ਤੇ ਲੱਗ ਰਹੇ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ, ਕੋਈ ਕੋਈ ਭਾਈ ਭਤੀਜਾਵਾਦ ਨਹੀਂ, ਤੇ ਲੋਕਾਂ ਨੂੰ ਬਿਜਲੀ ਫਰੀ ਦਿੱਤੀ ਜਾ ਰਹੀ ਹੈ ਵੈਲਫੇਅਰ ਸਕੀਮ 'ਚ, ਲੋਕਾਂ ਨੂੰ ਬਿਹਤਰ ਮੌਕੇ ਦਿੱਤੇ ਜਾ ਰਹੇ ਆ, ਚਾਹੇ ਉਹ ਕਿਸਾਨਾਂ ਨੂੰ ਪੈਸਟੀਸਾਈਡ, ਨਕਲੀ ਪੈਸਟੀਸਾਈਡਾਂ ਤੇ ਸਜ਼ਾ ਹੋਵੇ, ਉਹ ਕੈਬਨਿਟ ਨੇ ਪਾਸ ਕੀਤਾ, ਸਾਫ਼ ਸੁਥਰੇ ਬੀਜ ਜਿਹੜੇ ਆ ਪੀਏਯੂ ਦੇ ਲਏ ਜਾਣ। ਅਸੀਂ ਤੇ ਕਿਸਾਨੀ ਨੂੰ ਬਚਾਉਣ ਲਈ ਹਰ ਹੀਲਾ ਵਸੀਲਾ ਕਰ ਰਹੇ, ਕਿਉਂਕਿ ਅਸੀਂ ਉਹਨਾਂ ਦਾ ਦਰਦ ਸਮਝਦੇ। ਇਹ ਤਾਂ ਮਾਰ ਕੇ ਫੌੜ ਤਿੰਨ ਮਹੀਨੇ ਚਲੇ ਗਏ, ਡਰਾਮੇਬਾਜ਼ੀ, ਕਦੀ ਨੱਚ ਲਿਆ, ਕਦੀ ਗਾ ਲਿਆ, ਕਦੀ ਭੰਗੜਾ ਪਾ ਲਿਆ। ਚੰਨੀ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਤਾਂ ਪੰਦਰਾਂ ਸਾਲਾਂ ਤੋਂ ਇਸ ਸਰਕਾਰ 'ਚ ਬੈਠੇ ਹੋ, ਕੀਤਾ ਕੀ ਆ? ਸੋ ਇਹ ਸਭ ਦੇਖੋ, ਜਦੋਂ ਹੁਣ ਰਹੇ ਨਹੀਂ, ਘਰ ਦੇ ਨਹੀਂ ਰਹੇ ਨਾ ਘਾਟ ਦੇ ਰਹੇ ਆ, ਹੁਣ ਇਹ ਕਰ ਰਹੇ। ਇਹਨਾਂ ਨੂੰ ਪ੍ਰੋਬਲਮ ਇਹ ਆ ਵੀ ਲੋਕ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ।